ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜ਼ੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਡਿਟੇਲ। ਸਤਿ ਸ਼੍ਰੀ ਅਕਾਲ ਭੈਣੇ, ਨਾਮ ਤੇ ਐਡਰੈਸ ਬੋਲ ਦਿਓ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਮਨਪ੍ਰੀਤ ਸਿੰਘ, ਗਿੱਲ ਕੋ ਗਿੱਲ, ਪਿੰਡ ਗਿੱਲ ਕੋਠੇ ਸਹਿਣਾ, ਇੱਧ ਪੱਖੋਂ ਕੈਂਚੀਆਂ ਦੋ ਕਿਲੋਮੀਟਰ, ਇਧਰੋਂ ਸਹਿਣਾ ਦੋ ਕਿਲੋਮੀਟਰ।
ਠੀਕ ਹੈ, ਠੀਕ ਹੈ ਭੈਣੇ। ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਪੈ ਜਾਂਦੀ ਹੈ ਹਨਾ।
ਤਪਾ ਵੀਰੇ।
ਪਿੰਡ ਬਈ ਗਿੱਲ ਕੋਠੇ, ਨੇੜੇ ਪਿੰਡ ਸਹਿਣਾ ਤੇ ਪੱਖੋ ਕੈਂਚੀਆਂ ਰਹਿ ਜਾਂਦੇ ਆ। ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਨੂੰ ਤਪਾ ਪੈ ਜਾਂਦੀ ਆ। ਮੋਬਾਈਲ ਨੰਬਰ ਬੋਲ ਦਿਓ ਭੈਣੇ।
ਪਚੱਤਰ ਅੱਠ ਸੌ ਇਕਾਨਵੇਂ ਜੀ, ਅਠਾਸੀ ਤਿੰਨ ਸੌ ਬਵੰਜਾ ਜੀ।
ਠੀਕ ਹੈ ਜੀ, ਇਹ ਭੈਣ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਭੈਣੇ ਜਿਹੜੀ ਬੈਠ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਬਾਈ ਦੂਜਾ ਸੂਆ ਸੂਈ ਆ, ਰਾਤ ਸੂਈ ਆ।
ਦੂਜਾ ਸੂਆ, ਰਾਤ ਸੂਈ ਹੈ। ਜੇਰ ਪੈ ਗਈ ਸੀ ਭੈਣੇ?
ਹਾਂਜੀ, ਜੇਰ ਦੀ ਓਕੇ, ਆਪਣੇ ਕੋਲ ਵੀਡੀਓ ਬਣੀ ਵੀ ਆ ਬਈ।
ਬਸ ਠੀਕ ਹੈ ਭੈਣੇ। ਬੱਚਾ ਕੀ ਦਿੱਤਾ?
ਮਗਰ ਬੱਚਾ ਬਈ।
ਬੱਚਾ, ਠੀਕ ਹੈ ਬਈ।
ਹਾਂਜੀ,
ਤੇ ਕਿੰਨਾ ਕੁ ਬੋਲਾ ਕੱਢਿਆ ਫਿਰ ਇਹਦਾ?
ਬੌਲਾ ਆਪਾਂ ਇਹਦਾ ਬਈ ਸਾਢੇ ਚਾਰ ਕਿਲੋ ਕੱਢਤਾ।
ਠੀਕ ਆ, ਸਾਢੇ ਚਾਰ ਕਿਲੋ।
ਹਾਂ, ਪਹਿਲ ਮਾਲਕਾਂ ਨੇ ਪਹਿਲਾਂ ਆਪਾਂ ਨੂੰ ਅਠਾਰਾਂ ਲੀਟਰ ਦੁੱਧ ਦੇ ਦਿੱਤੇ ਸੀਗੇ ਮਾਲਕਾਂ ਦੇ ਕਹਿਣ ਦੇ ਹਿਸਾਬ, ਹੁਣ ਇਹਦੀ ਵੀਹ ਵੀਹ ਲੀਟਰ ਦੁੱਧ ਦੇਣ ਦੀ ਉਮੀਦ ਹੈਗੀ ਆ ਬਈ।
ਹੂੰ ਠੀਕ ਆ, ਠੀਕ ਆ। ਵੀਹ ਕੁ ਲੀਟਰ ਦੁੱਧ ਦੀ ਭੈਣ ਕਹਿੰਦੀ ਉਮੀਦ ਕਰਦੇ ਆ।
ਹਾਂ,
ਆਰਡਰ ਬੜਾ ਕਮਾਲ ਦਾ, ਥਣ ਹਵਾਨਾ ਚੰਗਾ।
ਬਾਕੀ ਬਾਹਲੀ ਦਰਿਆਮੇ ਕੱਦ ਦੀ ਆ, ਕੋਈ ਬਾਹਲੀ ਉੱਚੇ ਕੱਦ ਵਾਲੀ ਨਹੀਂ, ਆਪਾਂ ਐ ਨਹੀਂ ਕਹਿੰਦੇ।
ਹੂੰ ਹਾਂ ਠੀਕ ਆ ਬਈ, ਕੱਦ ਮੀਡੀਅਮ ਆ, ਕੋਈ ਬਾਹਲਾ ਛੋਟਾ ਵੀ ਨਹੀਂ, ਬਾਹਲਾ ਵੱਡਾ ਕੱਦ ਵੀ ਨਹੀਂ।
ਹਾਂਜੀ, ਬਾਕੀ ਰਾਜੀ ਵੀ ਹੈਗੀ ਆ, ਠੰਡੀ ਸੀਲ ਆ ਬਈ,
ਹਾਂ ਰਾਜੀ ਰੂਜੀ ਫੁੱਲ ਲੈ, ਠੰਡੀ ਸੀਲ ਪੂਰੀ ਹੈ, ਜਿਵੇਂ ਮਰਜ਼ੀ ਲੱਤਾ।
ਜਿਵੇਂ ਮਰਜੀ ਬੰਦਾ ਬਹਿ ਕੇ ਭਾਵੇਂ ਜਵਾਕ ਚੋਈ ਜਾਵੇ।
ਚਵਾਈ ਬਹੁਤ ਚੰਗੀ ਹੈ ਨਾ ਭੈਣੇ।
ਹਾਂ, ਚਵਾਈ ਵੀ ਪੂਰੀ ਵਧੀਆ, ਇੱਕ ਨੰਬਰ ਚਵਾਈ ਆ ਬਈ।
ਹੂੰ ਲੈ ਚਵਾਈ ਦੇਖੋ ਬਈ, ਕਿਆ ਬਾਤ ਆ, ਚਵਾਈ ਬਹੁਤ ਚੰਗੀ ਆ। ਲੈ ਜਿਵੇਂ ਮਰਜ਼ੀ ਭੈਣ ਨੇ ਕੋਈ ਨਿਆਣਾ ਨਹੀਂ ਪਾਇਆ, ਕੋਈ ਸ਼ੋਰ ਨਹੀਂ ਪਾਇਆ, ਜਿਵੇਂ ਮਰਜ਼ੀ।
ਹਾਂ, ਬਾਕੀ ਬਈ ਦੁੱਧ ਵੀ ਹੋਰ ਵੀ ਦੇਊਗੀ, ਸੇਵਾ ਦੇ ਸਿਰ ਤੇ ਆ, ਅਗਲਾ ਸੇਵਾ ਕਰ ਲੂਗਾ ਵਧੀਆ, ਦੁੱਧ ਵੀ ਵਧੀਆ ਪਾਊਗੀ,
ਹੂੰ ਹੂੰ ਸਹੀ ਗੱਲ ਆ ਬਈ। ਆਰਡਰ ਦੇਖੋ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ।
ਜਿਵੇਂ ਮਰਜੀ ਅਗਲਾ ਬੈਠੀ ਜਾਵੇ ਲੈ।
ਲੈ ਕੋਈ ਚੱਕਰੀ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਖੋਲ ਦੇ ਭੈਣੇ ਮਾੜੀ, ਤੋੜ ਕੇ ਦਿਖਾ ਦੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਬਾਈ ਕਮਾਲ ਦਾ।
ਬਾਕੀ ਇਹ ਬਈ ਗਰਮੀ ਵੀ ਨਹੀਂ ਮੰਨਦੀਆਂ।
ਹਾਂ ਵੱਡੀ ਗੱਲ ਜਿਹੜੀ ਖਾਸੀਅਤ ਆ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਟ ਆ ਜਿਹੜੀ ਫੁੱਲ ਚੰਗੀ ਆਊਗੀ ਬਈ, ਮੱਝਾਂ ਵਰਗਾ ਦੁੱਧ ਪਾਊਗੀ, ਚਿੱਟਾ ਦੁੱਧ ਹੋਊਗਾ। ਤੇ ਤੋਰਾ ਤਾਰਾ ਦੇਖੋ, ਮੋੜ ਲਿਓ ਭੈਣੇ। ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਥਣ ਹਵਾਨਾ ਚੰਗਾ ਤੇ ਸੂਈ ਸਵਾਈ ਆ, ਬੱਚਾ ਮਗਰ ਬੱਚਾ ਬਈ। ਤੇ ਚੰਗੇ ਬੌਲੇ ਤੇ ਹੁਣ ਇਹ ਤਿਆਰ ਆ, ਦੁੱਧ ਹੋਰ ਵੀ ਬਣ ਕੇ ਚੰਗਾ ਪਾ ਦੂਗੀ। ਬਾਕੀ ਵੱਡੀ ਗੱਲ ਬਈ ਠੰਡੀ ਸੀਲ ਦੀ ਆ, ਮੌਜ ਨਾਲ ਬਹਿ ਕੇ ਭੈਣ ਨੇ ਧਾਰਾਂ ਮਾਰਤੀਆਂ, ਕੋਈ ਚੱਕਰ ਹੀ ਨਹੀਂ, ਭੋਰਾ ਨਹੀਂ ਹਿੱਲੀ। ਮੁੱਲ ਕੀ ਆ ਭੈਣੇ ਦਾ?
ਮੁੱਲ ਬਈ ਇਹਦਾ ਅੜਤਾਲੀ ਹਜ਼ਾਰ।
ਮਾਨਤਾਨ ਹੋ ਜੂ ਵਿੱਚੋਂ?
ਹਾਂ, ਵਿੱਚੋਂ ਬਸ ਕੱਲਾ ਮਾਣ ਤਾਣ ਹੀ ਕਰਾਂਗੇ, ਅੜਤਾਲੀ ਹਜ਼ਾਰ।
ਠੀਕ, ਬਸ ਠੀਕ ਹੈ ਜੀ। ਅੜਤਾਲੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਤੇ ਕਿਸੇ ਵੀਰ ਨੂੰ ਬਈ ਬੈੜ ਪਸੰਦ ਆਵੇ ਤਾਂ ਕੰਟੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।